Prem Dhillon ਅਤੇ Navaan Sandhu ਵਿਚਕਾਰ ਸੋਸ਼ਲ ਮੀਡੀਆ ਤੇ ਇੱਕ ਵੱਡੀ ਕੰਟਰੋਵਰਸੀ ਛਿੜੀ ਹੋਈ ਹੈ ਤੇ ਦੋਹੇ ਆਰਟਿਸਟ ਇੱਕ ਦੂਸਰੇ ਨੂੰ ਰਿਪਲਾਈ ਕਰਨ ਦੇ ਵਿੱਚ ਲੱਗੇ ਹੋਏ ਨੇ ਤੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਇਹਨਾਂ ਨਾਲ ਸਿੱਧੂ ਮੂਸੇਵਾਲੇ ਦਾ ਨਾਮ ਜੋੜ ਕੇ ਰੀਲਾਂ ਵੀ ਵਾਇਰਲ ਕਰੀਆਂ ਜਾ ਰਹੀਆਂ ਨੇ। ਤੇ ਇਸ ਮੁੱਦੇ ਤੇ ਹੁਣ ਸਰਦਾਰ Balkaur ਸਿੰਘ ਹੋਰਾਂ ਨੇ ਵੀ ਇਹਨਾਂ ਆਰਟਿਸਟਾਂ ਨੂੰ ਖਾਸ ਅਪੀਲ ਕਰੀ ਹੈ। ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਕਿ ਸਿੱਧੂ ਨੇ ਹੀ Prem Dhillon ਨੂੰ ਇੰਡਸਟਰੀ ਦੇ ਵਿੱਚ ਲਾਂਚ ਕੀਤਾ ਸੀ ਤੇ ਨਵਾਨ ਅਤੇ ਸਿੱਧੂ ਦੇ ਵੀ ਵਧੀਆ ਰਿਲੇਸ਼ਨ ਰਹੇ ਨੇ ਤੇ ਅੱਜ ਵੀ Navaan Sandhu Sidhu Moosewala ਦੀ ਚੰਗੀ ਰਿਸਪੈਕਟ ਕਰਦਾ ਹੈ, ਪਰ Prem Dhillon ਕਿਸੇ ਕਾਰਨਾਂ ਦੇ ਚੱਲਦੇ ਆਪਣੇ ਕੰਟਰੈਕਟ ਤੋਂ ਪਹਿਲਾਂ ਹੀ ਸਿੱਧੂ ਨਾਲੋਂ ਸਾਈਨ ਆਊਟ ਹੋ ਗਿਆ ਸੀ ਤੇ ਸਿੱਧੂ ਨੇ ਆਪਣੇ ਗਾਣੇ ਫੱਕ ਐਮ ਆਲ ਦੇ ਵਿੱਚ ਇਸ ਨੂੰ ਰਿਪਲਾਈ ਵੀ ਦਿੱਤਾ ਸੀ, ਪਰ ਉਹ ਸਭ ਬੀਤੀਆਂ ਗੱਲਾਂ ਸੀ। ਤੇ ਹੁਣ Navaan Sandhu ਤੇ Prem Dhillon ਵਾਲੇ ਮਸਲੇ ਤੇ ਸਰਦਾਰ Balkaur ਸਿੰਘ ਹੋਰਾਂ ਦਾ ਕਹਿਣਾ ਹੈ ਕਿ ਸਾਡਾ ਇੰਡਸਟਰੀ ਦੇ ਕਿਸੇ ਵੀ ਸਿੰਗਰ ਨਾਲ ਬੈਰ ਵਿਰੋਧ ਨਹੀਂ ਹੈ। ਸਟੇਜੀ ਮਸਲਾ ਇੰਡਸਟਰੀ ਦੇ ਵਿੱਚ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ, ਪਰ ਕੋਈ ਵੀ ਧਿਰ ਸਿੱਧੂ ਦਾ ਨਾਮ ਲੈ ਕੇ ਕੰਟਰੋਵਰਸੀ ਨਾ ਕ੍ਰੀਏਟ ਕਰੇ ਤੇ ਉਸ ਦਾ ਨਾਮ ਆਪਣੇ ਗਾਣਿਆਂ ਨੂੰ ਹਾਈਪ ਦੇਣ ਦੇ ਲਈ ਤਾਂ ਵਰਤ ਲੈਂਦੇ ਨੇ, ਪਰ ਉਸ ਦੇ ਜਸਟਿਸ ਨੂੰ ਲੈ ਕੇ ਕਿਸੇ ਨੇ ਅੱਜ ਤੱਕ ਇੱਕ ਪੋਸਟ ਵੀ ਸ਼ੇਅਰ ਨਹੀਂ ਕੀਤੀ। ਸੋ ਆਪਣੇ ਮਸਲੇ ਆਪਣੇ ਤੱਕ ਸੀਮਤ ਰੱਖੋ, ਸਿੱਧੂ ਦੇ ਨਾਮ ਨੂੰ ਵਿੱਚ ਸ਼ਾਮਲ ਨਾ ਕਰੋ। ਤੇ ਇਸ ਗੱਲ ਦੇ ਵਿੱਚ ਵੀ ਕੋਈ ਝੂਠ ਨਹੀਂ ਕਿ ਸਿੱਧੂ ਸਿਰੋਂ ਬਹੁਤ ਸਾਰੇ ਆਰਟਿਸਟਾਂ ਨੇ ਜਿਉਂਦੇ ਜੀ ਤਾਂ ਫੇਮ ਖੱਟੀ ਹੀ ਸੀ ਤੇ ਅੱਜ ਵੀ ਉਸ ਦਾ ਨਾਮ ਵਰਤ ਕੇ ਕਈ ਆਰਟਿਸਟ ਅੱਗੇ ਆਉਣਾ ਚਾਹੁੰਦੇ ਨੇ। ਸੋ ਬਾਕੀ ਜੇਕਰ ਤੁਸੀਂ ਵੀ ਸਿੱਧੂ ਮੂਸੇਵਾਲਾ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ।